ਬੰਦਾ ਜੀਪ 'ਤੇ ਆਇਆ, ਓਪਨ ਜੀਪ, ਪਹਿਲਾ ਗੇਅਰ ਪਾ ਕੇ ਬੰਦੇ ਨੇ ਰੇਸ ਦੇਤੀ।
ਹੂੰ।
ਜਿਨ੍ਹਾਂ ਦਾ ਪ੍ਰੋਗਰਾਮ ਜਿਹੜੇ ਮੁੰਡਿਆਂ ਨੇ ਕਰਾਇਆ ਸੀ, ਉਹਨਾਂ ਕੋਲ ਡਾਂਗਾਂ ਪਹਿਲਾਂ ਰੱਖੀਆਂ ਹੋਈਆਂ ਸੀਗੀਆਂ।
ਹੂੰ।
ਉਹ ਮਾਰ ਕੇ ਛਾਲਾਂ ਉਹ ਐਂ ਮਾਰੀਆਂ ਸ਼ੀਸ਼ੇ ਉੱਤੇ, ਉਹ ਚੀਜ਼ਾਂ ਹੋ ਜਾਂਦੀਆਂ ਨੇ।
ਉਹਨੇ ਮਾਰਨਾ ਹੀ ਸੀ, ਮਤਲਬ ਉਹ ਪਰੇ ਕਰ ਰਹੇ ਸੀ ਸਾਰਿਆਂ
ਹਾਂ,
ਹਾਂ, ਸਹੀ ਗੱਲ ਹੈ।
ਨੂੰ, ਉਹਨੇ ਸਟੇਜ 'ਚ ਹੀ ਮਾਰਨਾ ਸੀ।
ਸਟੇਜ ਦਾ ਤਾਂ ਕੰਮ ਭਾਜੀ ਬਹੁਤ ਅਲੱਗ ਹੈ।
ਹਾਂ, ਅੱਛਾ, ਕੋਈ ਅਖਾੜੇ ਦੀ ਯਾਦ ਦੱਸੋ, ਮਤਲਬ ਇਹ ਵੀ ਕੋਈ ਏਦਾਂ ਘਟਨਾ ਕੋਈ ਵਾਰੀ ਹੋ ਜਾਂਦੀ ਹੈ ਵੀ ਯਾਦਗਾਰੀ, ਜਿਹੜੀ ਕਈ ਵਾਰੀ ਹੁਣ ਵੀ ਹਾਸਾ ਆ ਜਾਂਦਾ ਹੋਵੇ, ਕੋਈ ਇਦਾਂ ਦੀ ਕੋਈ ਘਟਨਾ?
ਹਾਸਾ ਕੀ, ਕਈ ਘਟਨਾਵਾਂ ਬਹੁਤ ਹੋ ਜਾਂਦੀਆਂ ਨੇ।
ਹੂੰ।
ਇੱਕ ਵਾਰੀ ਪਹਿਲਾਂ ਦੀ ਗੱਲ ਹੈ, ਅਸੀਂ ਮਤਲਬ ਸਾਡਾ ਸੰਗਰੂਰ ਵਾਲੇ ਪਾਸੇ ਪ੍ਰੋਗਰਾਮ ਸੀ ਸ਼ਾਮ ਦਾ।
ਠੀਕ ਹੈ। ਹੂੰ।
ਉਹ ਹਾਸੇ ਵਾਲੀ ਨਹੀਂ ਗੀ, ਮਤਲਬ ਕਹਿ ਸਕਦੇ ਹਾਂ ਡਰਾਉਣ ਵਾਲੀ ਗੱਲ ਹੈ।
ਅੱਛਾ।
ਠੀਕ ਹੈ, ਅਜੇ ਪਹਿਲਾ ਗੀਤ ਧਾਰਮਿਕ ਗਾਇਆ ਅਤੇ ਪੂਰੀ ਆਡੀਅੰਸ ਹੈ, ਯਾਨੀ ਸ਼ਾਮ ਨੂੰ ਜਿਵੇਂ ਨਹੀਂ ਹੁੰਦਾ ਵੀ ਪੈਗ ਸ਼ੈਗ ਵੀ ਲੱਗੇ ਆ, ਸੰਗਰੂਰ ਦਾ ਏਰੀਆ ਦਿੜਬੇ ਕੋਲੇ ਸੀ।
ਹੂੰ। ਹੂੰ, ਬਿਲਕੁਲ।
ਅਤੇ ਪਤਾ ਨਹੀਂ ਕਿਸ ਉਹਨਾਂ ਦੀ ਆਪਸੀ ਕੋਈ ਸੀ ਗੱਲਬਾਤ।
ਹੂੰ।
ਬੰਦਾ ਜੀਪ 'ਤੇ ਆਇਆ, ਓਪਨ ਜੀਪ, ਪਹਿਲਾ ਗੇਅਰ ਪਾ ਕੇ ਬੰਦੇ ਨੇ ਰੇਸ ਦੇਤੀ।
ਹੂੰ। ਹੂੰ।
ਸਟੇਜ ਵੱਲ ਨੂੰ ਲਿਆ ਰਿਹਾ ਬੰਦਾ, ਦੇਖ ਲਓ ਲੋਕ ਐ ਭੱਜ ਰਹੇ ਨੇ।
<chuckles> ਅੱਛਾ।
ਅਤੇ ਉਹ ਜਿਹੜੇ ਜਿਨ੍ਹਾਂ ਦਾ ਪ੍ਰੋਗਰਾਮ ਜਿਹੜੇ ਮੁੰਡਿਆਂ ਨੇ ਕਰਾਇਆ ਸੀ, ਉਹਨਾਂ ਕੋਲ ਡਾਂਗਾਂ ਪਹਿਲਾਂ ਰੱਖੀਆਂ ਹੋਈਆਂ ਸੀਗੀਆਂ।
ਹੂੰ।
ਉਹ ਮਾਰ ਕੇ ਛਾਲਾਂ ਉਹ ਐਂ ਮਾਰੀਆਂ ਸ਼ੀਸ਼ੇ ਉੱਤੇ, ਉਹਨੇ ਐਂ ਗੱਡੀ ਕੱਟਤੀ।
ਹੂੰ।
ਯਾਨੀ ਉਹ ਪ੍ਰੋਗਰਾਮ ਉੱਥੇ ਹੀ ਬੰਦ ਹੋ ਗਿਆ।
ਹੂੰ।
ਯਾਨੀ ਜੇ ਇੱਕ ਸਕਿੰਟ ਨਾ ਹੋਰ ਕੋਈ ਉਹ ਹੁੰਦਾ ਤਾਂ ਸਟੇਜ 'ਤੇ ਸਿੱਧੀ ਗੱਡੀ ਵਿੱਚ ਮਾਰਨੀ ਸੀ ਉਹਨੇ।
ਹੂੰ।
ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ।
ਹਾਂ, ਤੁਸੀਂ ਤਾਂ ਇਹੀ ਸੋਚਿਆ ਹੋਣਾ ਵੀ ਇਹ ਧਾਰਮਿਕ ਗਾਣੇ ਕਰਕੇ ਹੀ ਬਚ ਗਿਆ ਇੱਦਾਂ। <chuckles>
ਹਾਂਜੀ।
ਆ ਸੱਚ, ਉਹ ਜਿਹੜਾ ਆਪਾਂ ਅੰਬਾਲੇ ਕੋਲੇ ਗਏ ਸੀਗੇ, ਟਰੈਕਟਰ ਨਹੀਂ ਲੈ ਕੇ ਆ ਗਿਆ ਸੀ ਬੰਦਾ, ਟਰੈਕਟਰ ਲੈ ਕੇ ਆ ਗਿਆ ਬੰਦਾ ਸਿੱਧਾ ਹੀ।
ਹਾਂਜੀ, ਔਰ ਟਰੈਕਟਰ ਲੈ ਕੇ, ਹਾਂਜੀ, ਸਟੇਜ ਵੱਲ।
ਅੱਛਾ।
ਉਹ ਨਿੱਕੀ ਨਿੱਕੀ ਗੱਲ ਦਾ ਸਾਡੇ ਲੋਕ ਜਜ਼ਬਾਤੀ ਵਾ,
ਉਹ ਨਹੀਂ ਕੀ ਪਤਾ ਟਰੈਕਟਰ ਕਹਿੰਦਾ ਕਮੈਨ ਤੇ ਚੜ੍ਹ ਲਓ। <laughs> ਹਾਂ।
ਸਾਡੇ ਲੋਕ ਜਜ਼ਬਾਤੀ ਬਹੁਤ ਆ।
ਹਾਂਜੀ,
ਹੁਣ ਮੰਨ ਲਓ ਤੁਸੀਂ 2-3 ਘੰਟੇ ਤੋਂ ਗਾਈ ਜਾਂਦੇ ਹੋ ਤੁਸੀਂ, ਜਦ ਤੱਕ ਤਾਂ ਉਹਨਾਂ ਨੇ ਬੋਲਣਾ ਨਹੀਂ।
ਹੂੰ। ਹੂੰ।
ਜਦੋਂ ਤੁਸੀਂ ਬੋਲੀ ਅਖੀਰਲੀ ਪਾਤੀ, ਨਹੀਂ ਬਾਈ ਇੱਕ ਹੋਰ ਸੁਣਨਾ ਹੀ ਸੁਣਨਾ, ਆਹ ਤਾਂ ਕਹਿਣਾ ਹੀ ਕਹਿਣਾ।
ਹੂੰ। ਹੂੰ।
ਉਹ ਕਿਤੇ ਆਪਾਂ ਨੂੰ ਨਹੀਂ ਪਤਾ ਲੱਗਦਾ, ਬੰਦੇ ਨੇ ਟਰੈਕਟਰ ਗੇਅਰ ਪਾਇਆ, ਸਿੱਧਾ ਸਟੇਜ ਵੱਲ ਨੂੰ ਲੈ ਕੇ ਆ ਰਿਹਾ।
ਸਿੱਧਾ ਸਟੇਜ ਵੱਲ ਨੂੰ। ਬਿਲਕੁਲ।
ਹੂੰ।
ਹੂੰ।
ਅਤੇ ਉਹਨੇ ਨਾਲ ਦੇ ਬੰਦੇ ਕਹਿੰਦੇ ਯਾਰ ਛੇਤੀ ਛੇਤੀ ਉਤਰੋ, ਕੀ ਪਤਾ ਹੁੰਦਾ ਬੰਦਾ ਅੱਗੇ ਆ ਜਾਵੇ, ਹੈ ਨਾ।
ਹੂੰ।
ਇਹੋ ਜਿਹੀਆਂ ਹੋ ਜਾਂਦੀਆਂ ਨੇ।
ਉਹਨੇ ਮਾਰਨਾ ਹੀ ਸੀ, ਮਤਲਬ ਉਹ ਪਰੇ ਕਰ ਰਹੇ ਸੀ ਸਾਰਿਆਂ
ਹਾਂ,
ਹਾਂ, ਸਹੀ ਗੱਲ ਹੈ।
ਨੂੰ, ਉਹਨੇ ਸਟੇਜ 'ਚ ਹੀ ਮਾਰਨਾ ਸੀ।
ਸਟੇਜ ਦਾ ਤਾਂ ਕੰਮ ਭਾਜੀ ਬਹੁਤ ਅਲੱਗ ਹੈ।
ਹਾਂ, ਉੱਥੇ ਹੁੰਦੀਆਂ ਘਟਨਾਵਾਂ ਇਹ।
ਬਹੁਤ।
ਅੱਛਾ, ਕੋਈ ਰਸਤੇ ਦੇ ਵਿੱਚ ਕੋਈ ਹੋ ਜਾਂਦੀ ਹੈ, ਮਤਲਬ ਜਿਵੇਂ ਲੇਟ ਫੇਟ ਹੋ ਗਏ, ਉਦੋਂ ਵੀ ਕਈ ਵਾਰੀ ਕੋਈ ਟੱਕਰ ਜਾਂਦਾ ਬੰਦਾ ਵੀ ਭਾਜੀ ਮੈਂ ਤੁਹਾਡੇ ਗਾਣੇ ਸੁਣੇ ਸੀ, ਏਦਾਂ ਕੁਛ?
ਹਾਂ ਹਾਂ, ਬੰਦੇ ਉਹ ਚਲੋ ਖੈਰ ਪਿਆਰ ਬਹੁਤ ਕਰਦੇ ਹੁੰਦੇ ਆ ਮੁੰਡੇ, ਹੈ ਨਾ। ਕਈ ਵਾਰੀ ਕਿਤੇ ਕੋਈ ਮਿਲ ਹੀ ਜਾਂਦੇ ਆ ਵੀ ਅਸੀਂ ਆਪਾਂ ਉੱਥੇ ਨਾਲੇ ਫੋਟੋ ਫੋਟੋ ਖਿਚਾਵਾਂਗੇ ਜੀ, ਹੈ ਨਾ, ਸੈਲਫੀਆਂ ਸੁਲਫੀਆਂ ਕਰਾਂਗੇ, ਇੱਦਾਂ ਤਾਂ ਮਿਲ ਜਾਂਦੇ ਆ, ਅਕਸਰ ਮਿਲ ਜਾਂਦੇ ਨੇ।
ਹੂੰ। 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 ਅੱਛਾ, ਕਈ ਵਾਰੀ ਨਾ ਮੈਨੂੰ, ਚਲੋ ਇਹ ਸਵਾਲ ਪਤਾ ਨਹੀਂ ਪੁੱਛਣਾ ਚਾਹੀਦਾ, ਪਰ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੀ ਗਾਉਣ ਵਾਲੀ ਬੀਬੀ ਕਰਕੇ ਹੀ ਤੁਹਾਡੇ ਨਾਲ ਜੁੜਦੇ ਆ, ਵੀ ਯਾਰ ਗਾਉਣ ਵਾਲੀ ਕੁੜੀ ਥੋੜੀ ਵਧੀਆ ਸੋਹਣੀ ਸੁਨੱਖੀ ਆ, ਵੀ ਚਲੋ ਉਹਦੇ ਨਾਲ ਵੀ ਫੋਟੋ ਜੀ ਖਿਚਾ ਲਾਂਗੇ, ਵੀ ਬਾਅਦ ਚ ਤੁਹਾਨੂੰ ਪਤਾ ਲੱਗਦਾ ਵੀ ਇਹਦੀ ਮਨਸ਼ਾ ਕੁਝ ਹੋਰ ਸੀ।
ਹਾਂ ਹਾਂ ਹਾਂ, ਉਹ ਮਨਸ਼ਾ ਹੋਰ, ਉਹ ਆਪਾਂ ਨੂੰ ਪਤਾ ਲੱਗ ਜਾਂਦਾ, ਅੱਖ ਤੋਂ ਹੀ ਪਤਾ ਲੱਗ ਜਾਂਦਾ, ਆਪਣਾ ਵੀ ਐਕਸਪੀਰੀਅੰਸ ਹੋ ਜਾਂਦਾ ਨਾ ਬਈ ਇਹ ਬੰਦਾ ਕਿਹੜੇ ਤਰੀਕੇ ਨਾਲ ਆ ਰਿਹਾ।
ਹੂੰ। ਹੂੰ। ਹੂੰ।
ਦੇਖੋ ਉਹੀ ਸਾਨੂੰ ਤਾਂ ਹੁਣ ਜੇ ਆਪਾਂ ਜਵਾਬ ਦਿੰਦੇ ਹਾਂ, ਫਿਰ ਅਗਲਾ ਕਹਿੰਦਾ ਯਾਰ ਕਮਾਲ ਆ, ਤੇਰੇ ਫੋਟੋ ਨੂੰ ਕਿਹਾ ਸੀ, ਤੈਨੂੰ ਕੀ ਕਹਿ ਤਾ।
ਹੂੰ। ਹਾਂ, ਫਿਰ ਉਲਟ ਵੀ ਕਈ ਬਣਾ ਦਿੰਦੇ।
ਉਹ ਨਾਲ ਦੀ ਨਾਲ ਉਲਟ ਬਣਾ ਲੈਂਦੇ ਨਾ ਉਹ ਕਲਾਕਾਰ ਨੂੰ ਤਾਂ ਉਹ ਸਾਰੀ ਨੈਗੇਟਿਵ ਪੈ ਜਾਂਦੀ ਹੈ ਗੱਲ।
ਹੂੰ।
ਅਗਲਾ ਕਹਿੰਦਾ ਫਿਰ ਧਮਾ ਦਿੰਦੇ ਆ ਇੱਕਦਮ ਗੱਲ ਉਹ ਵੀ ਯਾਰ ਉਹ ਕਲਾਕਾਰ ਤਾਂ ਉਹਦੀ ਯਾਰ ਆਕੜ ਹੀ ਇੰਨੀ ਜ਼ਿਆਦਾ, ਉਹ ਤਾਂ ਫੋਟੋ ਵੀ ਨਹੀਂ ਕਰਾਉਂਦਾ ਯਾਰ।
ਹੂੰ। ਹੂੰ।
ਐਂ ਤੁਸੀਂ ਸੁਣੀਆਂ ਹੋਣੀਆਂ ਗੱਲਾਂ ਆਮ ਤੌਰ 'ਤੇ।
ਹੂੰ। ਬਿਲਕੁਲ, ਬਿਲਕੁਲ।
ਪਰ ਉਹ ਕਲਾਕਾਰ ਦੀ ਮਜਬੂਰੀ ਬਹੁਤ ਹੁੰਦੀ ਹੈ, ਕਿਉਂਕਿ ਇੰਨੀ ਭੀੜ ਭੜੱਕਾ ਹੁੰਦਾ ਉੱਥੇ, ਹੁਣ ਨਾਲ ਤੁਹਾਡੇ ਮਤਲਬ ਫੀਮੇਲ ਆਰਟਿਸਟ ਹੈ, ਤਾਂ ਤੁਹਾਨੂੰ ਤੁਹਾਡੇ ਇਹ ਵੀ ਤੁਹਾਡਾ ਆਰਟ ਹੀ ਹੈ ਵੀ ਕਿਵੇਂ ਨਿਕਲ ਕੇ ਆਉਣਾ ਤੁਸੀਂ ਉੱਥੋਂ, ਹੈ ਨਾ।
ਹੂੰ। ਹੂੰ। ਬਿਲਕੁਲ। ਮੈਂ ਤਾਂ ਕਦੇ ਕਦੇ ਐਂ ਜੇ ਲੱਗਦਾ ਹੁੰਦਾ ਵੀ ਜਦੋਂ ਲਾਸਟ ਤੋਂ ਬਾਅਦ ਲੋਕ ਇੱਕੋ ਦਮ ਧਮੱਚੜ ਜਾ ਪਾ ਦਿੰਦੇ ਨਾ ਉੱਤੇ ਚੜ ਚੜ ਕੇ,
ਪਾਉਂਦੇ, ਹਾਂਜੀ ਹਾਂਜੀ।
ਸਟੇਜ 'ਤੇ ਜਾਣਾ ਅਤੇ ਸਟੇਜ ਤੋਂ ਉਤਰਨਾ ਦੋਵੇਂ ਅਲੱਗ-ਅਲੱਗ ਚੀਜ਼ਾਂ ਨੇ।
ਹਾਂ ਹਾਂ,
ਜਦੋਂ ਤੁਸੀਂ ਜਾ ਰਹੇ ਹੋ ਉਦੋਂ ਲੋਕਾਂ ਦੇ ਉਹਨਾਂ ਕਰੇਜ਼ ਨਹੀਂ ਹੁੰਦਾ, ਜਦੋਂ ਤੁਸੀਂ ਉਤਰ ਰਹੇ ਹੋ ਉਦੋਂ ਤਾਂ ਹਰੇਕ ਨੇ ਕਹਿਣਾ ਮੇਰੇ ਨਾਲ ਸੈਲਫੀ ਕਰਾ ਕੇ ਜਾਓ।
ਨਾ ਨਾ, ਸਹੀ ਗੱਲ ਹੈ।